ਤਰਨ ਤਾਰਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜੋ ਹੈ, ਮਾਫ ਕਰਨਾ, ਗੁਟਕਾ ਸਾਹਿਬ ਦੀ ਬੇਅਦਬੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ, ਜੋ ਇੱਕ ਵਾਰ ਫਿਰ ਤੋਂ ਬੇਹੱਦ ਗੰਭੀਰ ਜੋ ਆਪਣੇ ਆਪ 'ਚ ਖਬਰ ਹੈ।
ਬਿਲਕੁਲ, ਮਾਮਲਾ ਕਾਫੀ ਗੰਭੀਰ ਹੈ ਪ੍ਰਦੀਪ, ਪਰ ਇਹਦੇ ਵਿੱਚ ਪੁਲਿਸ ਨੇ ਸੁੱਖ ਦਾ ਸਾਹ ਲਿਆ ਹੈ।
ਹੂੰ
ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਜਦੋਂ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਉਹਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਧਰਨੇ ਮੁਜ਼ਾਹਰੇ ਕੀਤੇ ਜਾਂਦੇ ਨੇ, ਜਾਂ ਫਿਰ ਜਿਹੜਾ ਕੋਈ ਉਸ ਵੇਲੇ ਮੌਕੇ ਦੇ ਉੱਤੇ ਮੌਜੂਦ ਹੁੰਦਾ ਜਿਹਦੇ ਤੇ ਇਲਜ਼ਾਮ ਲੱਗਦੇ ਨੇ, ਉਹਨੂੰ ਉੱਥੇ ਜਿਹੜੇ ਲੋਕ ਨੇ ਉਹ ਗੁੱਸੇ ਦੇ ਵਿੱਚ ਆ ਕੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ।
ਜੀ ਜੀ
ਕਈਆਂ ਦਾ ਤਾਂ ਕਤਲ ਤੱਕ ਕਰ ਦਿੱਤਾ ਜਾਂਦਾ, ਉਹਨਾਂ ਨੂੰ ਉੱਥੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ।
ਜੀ।
ਤਾਂ ਫਿਰ ਜਦੋਂ ਅਜਿਹੀਆਂ ਵਾਰਦਾਤਾਂ ਹੁੰਦੀਆਂ ਨੇ ਤਾਂ ਉਦੋਂ ਫਿਰ ਉਹ ਜਿਹੜੇ ਸੁਰਾਗ ਮਿਲਨੇ ਹੁੰਦੇ ਨੇ ਕਿ ਕਿਹਨੇ ਕਿਉਂ ਕੀਤਾ, ਕਿਹਦੇ ਬਹਿਕਾਵੇ 'ਚ ਆਇਆ, ਕਿਉਂ ਟਾਰਗੇਟ ਕੀਤਾ ਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਂ ਪਾਵਨ ਸਰੂਪਾਂ ਨੂੰ, ਤਾਂ ਉਹ ਸਾਰਾ ਕੁਝ ਵਿੱਚ ਹੀ ਰਹਿ ਜਾਂਦਾ ਹੈ।
ਜੀ ਜੀ, ਬਿਲਕੁਲ।
ਪਰ ਇਹ ਮਾਮਲਾ ਜਿਹੜਾ ਹੈ ਝਬਾਲ ਪੁਲਿਸ ਨੇ ਹੱਲ ਕਰ ਲਿਆ।
ਹੂੰ
ਇਹਦੇ ਵਿੱਚ ਕੱਲ੍ਹ ਦੀ ਗੱਲ ਹੈ, ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਸੀ, ਉਹਦੇ ਅੰਗ ਗਲੀਆਂ ਦੇ ਵਿੱਚ ਖਿਲਰੇ ਹੋਏ ਨਜ਼ਰ ਆਏ ਸੀਗੇ।
ਜੀ।
ਤੇ ਇਹਦੇ ਵਿੱਚ ਪ੍ਰਦੀਪ ਇੱਕ ਰਿਸ਼ਤੇ ਦੇ ਵਿੱਚ ਨੂੰਹ ਸੱਸ ਲੱਗਦੀਆਂ ਨੇ, ਦੋਵੇਂ ਲੇਡੀਜ਼ ਅੰਮ੍ਰਿਤਧਾਰੀ ਨੇ।
ਹੂੰ ਜੀ।
ਉਹਨਾਂ ਨੇ ਪਤਾ ਨਹੀਂ ਕੀ ਮਨਸਾ ਸੀ ਉਹਦੇ ਮਨ ਦੀ, ਕੀ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਇਸ ਤਰ੍ਹਾਂ ਕੀਤਾ ਜਾਵੇ, ਜੋ ਪਹਿਲੇ ਇਲਜ਼ਾਮ ਉਹਨਾਂ ਤੇ ਲੱਗ ਰਹੇ ਨੇ, ਗ੍ਰਿਫਤਾਰ ਹੋ ਗਈਆਂ ਨੇ।
ਹੂੰ ਜੀ।
ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਅਜਿਹਾ ਕਿਉਂ ਕੀਤਾ, ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।